khanna ਨੇੜਲੇ ਪਿੰਡ ਕੌੜੀ ਦੇ ਲੋਕਾਂ ਵੱਲੋਂ ਬਾਹਰੀ ਸੂਬਿਆਂ ਤੋਂ ਆ ਕੇ ਪਿੰਡ ਦੇ ਵਿੱਚ ਵਸਣ ਵਾਲੇ ਮਜ਼ਦੂਰਾਂ ਤੇ ਪ੍ਰਵਾਸੀਆਂ ਦੇ ਖਿਲਾਫ ਸਖਤ ਕਦਮ ਚੁੱਕਦਿਆਂ ਉਹਨਾਂ ਨੂੰ ਪਿੰਡ ਛੱਡਣ ਦਾ ਅਲਟੀਮੇਟਮ ਦੇ ਦਿੱਤਾ ਗਿਆ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਐਤਵਾਰ ਨੂੰ ਕੌੜੀ ਪਿੰਡ ਦੇ ਵਿੱਚ ਵੱਡੀ ਮੀਟਿੰਗ ਦਾ ਵੀ ਸੱਦਾ ਦਿੱਤਾ ਸੀ। ਪਰ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਹੈ। ਪਿੰਡ ਵਾਸੀਆਂ ਦੇ ਵੱਲੋਂ ਆਪਣਾ ਫੈਸਲਾ ਵਾਪਸ ਲੈ ਲਿਆ ਗਿਆ ਹੈ। ਪੁਲਿਸ ਵੱਲੋਂ ਵੀ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਮਾਮਲਾ ਬੱਚਿਆਂ ਦੀ ਲੜਾਈ ਦਾ ਨਿਕਲਿਆ ਹੈ।
ਇਹ ਕੋਈ ਵੱਡਾ ਮਸਲਾ ਨਹੀਂ ਜੀ, ਸਾਡਾ ਜਿਹੜਾ ਆਪਸ ਵਿੱਚ ਹੀ ਸੀਗਾ ਪਿੰਡ ਦਾ ਇਹਨਾਂ ਨਾਲ। ਇਹਨਾਂ ਨੂੰ ਅਸੀਂ ਜਿਹਨਾਂ ਨੇ ਗਲਤੀ ਕੀਤੀ ਸੀ, ਅਸੀਂ ਪਿੰਡ 'ਚ ਬੈਠ ਕੇ ਲੈਵਲ 'ਤੇ ਸੁਲਝਾ ਲਿਆ ਅਤੇ ਬਾਕੀ ਅਸੀਂ ਪੁਲਿਸ ਨੂੰ ਆਪਣੀ ਅਗਲੀ ਦਰਖਾਸਤ ਦੇ ਤੀ ਵੀ ਜੇ ਗਲਤੀ ਮੰਨ ਲਈ ਵੀ ਅੱਗੇ ਤੋਂ ਪੁਲਿਸ ਨੂੰ ਜਾ ਕੇ ਜੋ ਕਾਰਵਾਈ ਕਰਨਗੇ। ਇਹਨਾਂ ਨੂੰ ਆਪਾਂ ਨੂੰ ਸਮਝਾਉਣਾ ਹੀ ਆ, ਇਹਨਾਂ ਦਾ ਕੋਈ ਵੈਰ ਵਿਰੋਧ ਆਪਣਾ ਹੈ ਨਹੀਂ। ਅੱਗੇ ਤੋਂ ਜਾਣੀ ਇਹਨਾਂ ਨੂੰ ਕੰਟਰੋਲ ਕਰਨਗੇ, ਅਸੀਂ ਪਿੰਡ ਵਾਸੀ ਵੀ ਕਰਨਗੇ, ਇਹ ਵੀ ਕਰਨਗੇ।
ਨਹੀਂ, ਜਿਵੇਂ ਹੁਣ ਪਿੰਡ ਵਾਲਿਆਂ ਨੂੰ ਬਾਹਰ ਕੱਢਣ ਦੀ ਗੱਲ ਕਹੀ ਗਈ ਸੀ, ਹੁਣ ਕੀ ਹੈਗਾ ਜਿਹੜਾ ਕੱਲ ਦਾ ਇੱਕ ਮੀਟਿੰਗ ਰੱਖੀ ਆ ਵੱਡੀ, ਤੁਹਾਡੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਕੀ ਹੈਗਾ ਬੱਚੇ?
ਉਹ ਜੀ ਕੋਈ ਸਾਡਾ ਕੱਢਣ ਦਾ ਕੋਈ ਇਰਾਦਾ ਨਹੀਂ, ਕੁਛ ਨਹੀਂ ਸੀਗਾ, ਇਹ ਤਾਂ ਇਹਨੂੰ ਕੋਈ ਚੇਤਾਵਨੀ ਦਿੱਤੀ ਹੈ ਬਸ।
ਤੇ ਕੋਈ ਪਿੰਡ ਦੇ ਕੱਲ ਨੂੰ ਜਿਹੜੀ ਹੈਗੀ ਆ ਕੋਈ ਤੁਹਾਡੀ ਵੱਡੀ ਉਹ?
ਨਹੀਂ ਜੀ, ਅਜੇ ਫਿਲਹਾਲ ਕੋਈ ਚਲੋ।
ਨਹੀਂ, ਹੁਣ ਜਿਹੜੇ ਪ੍ਰਵਾਸੀਆਂ ਨੂੰ ਬਾਹਰ ਕੱਢਣ ਜਾਂ ਇਹਨਾਂ ਨੂੰ ਕੰਮ ਦੇਣ ਦੀ ਸੀ, ਉਹ ਕੀ ਕਰ ਦਿੱਤਾ ਗਿਆ ਜੀ ਤੁਹਾਡਾ?
ਉਹ ਹੁਣ ਪਿੰਡ ਲੈਵਲ ਤੇ ਅਸੀਂ ਉਹਨੂੰ ਸੋਲਵ ਕਰ ਲਿਆ ਜੀ, ਬਸ ਠੀਕ ਹੈ।
ਨਹੀਂ, ਹੁਣ ਉਹ ਇੱਥੇ ਰਹਿਣਗੇ ਜਾਂ ਕੱਢੇ ਜਾਣਗੇ ਜੀ ਪਿੰਡ ਤੋਂ ਬਾਹਰ?
ਨਹੀਂ ਕੱਢੇ ਜਾਣੇ, ਕੀ ਕਰਨਾ।
ਹਾਂਜੀ।
ਜੇ ਗਲਤੀ ਕਰਨਗੇ ਫਿਰ ਗਾਂਹ ਸਟੈਪ ਦੇਖਾਂਗੇ। ਹੁਣ ਜੇ ਸਟੈਪ ਟੂ ਸਟੈਪ ਕੋਈ ਗਲਤੀ ਕਰਨਗੇ, ਕ੍ਰਾਈਮ ਕਰਨਗੇ, ਪੁਲਿਸ ਨੂੰ ਇਨਫੋਰਮੇਸ਼ਨ ਕਰਾਂਗੇ, ਅਸੀਂ ਦੱਸਾਂਗੇ, ਉਹ ਤੋਂ ਬਾਅਦ ਫਿਰ ਪਿੰਡ ਲੈਵਲ ਤੇ ਬਹਿ ਕੇ ਫਿਰ ਦੇਖਾਂਗੇ ਕੀ ਹੋਊ।
ਇਹ ਇਹਨਾਂ ਨੇ ਜੀ ਛੇੜਖਾਨੀ ਕਰੀ ਸੀ ਥੋੜ੍ਹੀ ਜਿਹੀ ਕੁੜੀਆਂ ਨਾਲ, ਉਸ ਕਰਕੇ ਪਿੰਡ ਦੇ ਵਿੱਚ ਵੀ ਰੋਹ ਜਿਹਾ ਥੋੜ੍ਹਾ ਫੈਲਿਆ ਸੀਗਾ ਤੇ ਇਹ ਪਰਮਜੀਤ ਸਿੰਘ ਇਹ ਮੇਰੇ ਆਏ ਉੱਥੇ, ਇਹਨਾਂ ਨੇ ਕੱਢਣਾ, ਪਰ ਉਹਦੇ ਵਿੱਚ ਕੱਢਣ ਵਾਲੀ ਅਸੀਂ ਕੋਈ ਗੱਲ ਨਹੀਂ ਹਜੇ ਕੀਤੀ ਤੇ ਉਹਦੇ ਵਿੱਚ ਅਸੀਂ ਬਹਿ ਕੇ ਇਹਨਾਂ ਦਾ ਮਸਲਾ ਸੋਲਵ ਕਰਤਾ। ਉਹ ਬੱਚਿਆਂ ਨੇ ਗਲਤੀ ਮੰਨ ਲਈ ਤੇ ਪਿੰਡ ਵਿੱਚ ਉਦੋਂ ਨਹੀਂ ਕੱਢਿਆ ਜਾਊਗਾ ਇਹਨਾਂ ਨੂੰ।
ਤੇ ਹੁਣ ਜੀ ਸਾਰਾ ਮਸਲਾ ਹੱਲ ਹੋ ਗਿਆ?
ਸਾਰਾ ਮਸਲਾ ਜੋ ਕੱਲ੍ਹ ਦੀ ਇਹਨਾਂ ਸਾਡੀ ਰੱਖੀ ਸੀ ਮੀਟਿੰਗ, ਉਹ ਕੈਂਸਲ ਕਰਤੀ ਕਿਉਂਕਿ ਇਹ ਮਸਲਾ ਸਾਡਾ ਸੋਲਵ ਹੋ ਗਿਆ, ਇਹਨਾਂ ਨੇ ਗਲਤੀ ਮੰਨ ਲਈ ਤੇ ਪਿੰਡ ਵਾਸੀ ਵੀ ਸਭ ਠੀਕ ਨੇ ਕਹਿੰਦੇ ਜੀ।
ਤੇ ਹੁਣ ਭਾਈਚਾਰਾ ਪ੍ਰਵਾਸੀਆਂ ਨਾਲ?
ਹਾਂ, ਪ੍ਰਵਾਸੀਆਂ ਨਾਲ ਉਹੀ ਭਾਈਚਾਰਾ ਰਹੂ, ਉੱਕਣੇ ਰਹਿਣਗੇ, ਕੋਈ ਇਹਨਾਂ ਨੂੰ ਇੱਥੋਂ ਬਾਹਰ ਨਹੀਂ ਕੱਢਿਆ ਜਾਊ।
ਹਾਂਜੀ।
मैं इस पिंड में 32 साल हो गया। मैं सारी भाई बंधु सरपंच साहब को मैं साथ बैठा हूँ। जरा बंदे गलती करूँगा उन्होंने भारी से भारी सजा मैं करवाने के लिए तैयार बैठा हूँ सरपंच साहब के आगे। और पिंड के बीच में रहने वाले आदमी हूँ, समाज में रहने वाले आदमी हूँ, मैं हर तरह का आदमी हूँ।
ਡੀਐਸਪੀ ਸਾਹਿਬ, ਇੱਕ ਮਾਮਲਾ ਸੀ ਕੌੜੀ ਪਿੰਡ ਦਾ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਕਿਹਾ ਜਾ ਰਿਹਾ ਕਿ ਪ੍ਰਵਾਸੀਆਂ ਨੂੰ ਅਸੀਂ ਪਿੰਡੋਂ ਬਾਹਰ ਕੱਢਾਂਗੇ ਤੇ ਉਹਨਾਂ ਦਾ 25 ਤਰੀਕ ਨੂੰ ਇੱਕ ਵੱਡੀ ਮੀਟਿੰਗ ਵੀ ਰੱਖੀ ਹੋਈ ਸੀ, ਕੀ ਹੈਗਾ ਪੂਰਾ ਮਾਮਲਾ?
ਹਾਂਜੀ, ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਮੈਟਰ ਸਾਡੇ ਧਿਆਨ 'ਚ ਆਇਆ ਸੀ। ਸਾਡੇ ਕੋਲੇ ਕੋਈ ਇਹਦੀ ਕੰਪਲੇਂਟ ਵਗੈਰਾ ਨਹੀਂ ਸੀ ਆਈ ਤੇ ਉੱਥੇ ਜਦੋਂ ਮੌਕੇ ਤੇ SHO ਸਾਹਿਬ ਨੂੰ ਵੀ ਭੇਜਿਆ ਗਿਆ ਤੇ ਹੋਰ ਜਾ ਕੇ ਪਤਾ ਕੀਤਾ ਗਿਆ ਤਾਂ ਪਤਾ ਲੱਗਿਆ ਵੀ ਇੱਕ ਕੋਈ ਬੱਚਿਆਂ ਦੀ ਛੋਟੀ ਮੋਟੀ ਲੜਾਈ ਕਰਕੇ ਗਲਤਫਹਿਮੀਆਂ ਵੱਧ ਗਈਆਂ ਸੀਗੀਆਂ, ਬਟ ਪਿੰਡ ਦੇ ਮੁਤਬਰ ਲੋਕਾਂ ਨੇ ਹੀ ਪਿੰਡ ਲੈਵਲ 'ਤੇ ਹੀ ਉਹਨੂੰ ਮੈਟਰ ਨੂੰ ਸੋਲਵ ਕਰ ਲਿਆ ਤੇ ਹੁਣ ਕੋਈ ਵੀ ਆਪਸੀ ਭਾਈਚਾਰੇ 'ਚ ਜਾਂ ਕੋਈ ਉਹੋ ਜਿਹੀ ਗੱਲ ਨਹੀਂ ਹੈ, ਲਾਅ ਐਂਡ ਆਰਡਰ the situation ਨਹੀਂ ਹੈ। ਤੇ ਜਿਹੜੀ ਤੁਸੀਂ ਮੀਟਿੰਗ ਦੀ ਗੱਲ ਕਰ ਰਹੇ ਹੋ, ਉਹ ਵੀ ਪਿੰਡ ਵਾਲਿਆਂ ਨੇ ਆਪਣੇ ਤੌਰ 'ਤੇ ਹੀ ਕੈਂਸਲ ਕਰ ਦਿੱਤੀ ਹੈ ਤੇ ਹੁਣ ਕੋਈ ਉੱਥੇ ਜੋ ਵੀ ਇਸ਼ੂ ਸੀਗਾ ਉਹ ਰਿਜ਼ੋਲਵ ਹੋ ਗਿਆ, ਖਤਮ ਹੋ ਗਿਆ।